ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਵੱਲੋਂ ਦਿੱਤੇ ਹੋਏ ਦਿਸ਼ਾ ਨਿਰਦੇਸ਼ਾਂ ਹੇਠ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ ਸੀਆਈਏ ਮੋਗਾ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਇੱਕ ਵਿਅਕਤੀ ਜਿਸ ਦਾ ਨਾਮ ਗੁਰਮੁਖ ਸਿੰਘ ਉਰਫ ਅਜੇ ਵਾਸੀ ਮੋਗਾ ਹੈ, ਉਸ ਨੂੰ ਕਾਬੂ ਕਰਕੇ 255 ਗ੍ਰਾਮ ਹੈਰੋਇਨ ਉਸ ਤੋਂ ਰਿਕਵਰ ਕੀਤੀ। ਇਹ ਵਿਅਕਤੀ ਲੰਡੇ ਕੇ ਦੁਸਾਂਝ ਰੋਡ ਮੋਗਾ ਵਿਖੇ ਪੈਦਲ ਆਪਣੇ ਗਾਹਕਾਂ ਦੀ ਉਡੀਕ ਕਰ ਰਿਹਾ ਸੀ ਜਦੋਂ ਇਸ ਨੂੰ ਕਾਬੂ ਕੀਤਾ ਗਿਆ। ਇਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਲਿਆ ਜਾ ਰਿਹਾ ਹੈ ਤਾਂ ਕਿ ਇਸ ਪਤਾ ਲੱਗ ਸਕੇ ਵੀ ਇਹ ਹੈਰੋਇਨ ਕਿੱਥੋਂ ਲੈ ਕੇ ਆਇਆ ਸੀ ਤੇ ਅੱਗੇ ਕਿਸ ਬੰਦੇ ਨੂੰ ਇਸਨੇ ਦੇਣੀ ਸੀ।
ਕਿੰਨੇ ਮੁਕੱਦਮੇ ਦਰਜ ਹੈ ਸਰ ਇੱਥੇ?
ਇਸ ਉੱਪਰ ਪਹਿਲਾਂ ਇੱਕ ਮੁਕੱਦਮਾ ਐਨਡੀਪੀਐਸ ਦਾ ਹੀ ਦਰਜ ਹੈ, ਜਿਸ ਵਿੱਚ 110 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ ਇਸ ਕੋਲ।
ਇਹ ਜ਼ਮਾਨਤ ਤੇ ਸੀਗਾ ਸਰ ਕਿ ਪੀਓਸੀ ਅਕਿਊਜ਼ ਸੀਗਾ?
ਇਹ ਇਸ ਵੇਲੇ ਜ਼ਮਾਨਤ ਤੇ ਸੀਗਾ ਜੀ।
ਕੀ ਫਰਦਰ ਹੁਣ ਸਰ ਪੁਲਿਸ ਵੱਲੋਂ ਕਿਹੜੇ ਅੰਡਰ ਸੈਕਸ਼ਨ ਪਰਚਾ ਕੀਤਾ ਜਾ ਰਿਹਾ?
ਇਹ ਮੁਕੱਦਮਾ ਜੀ 21 ਐਨਡੀਪੀਐਸ ਦਾ ਦਰਜ ਹੋਇਆ ਜੀ ਤੇ ਅੱਗੇ ਹੁਣ ਇਸ ਤੋਂ ਫਰਦਰ ਪੁੱਛਗਿੱਛ ਜਾਰੀ ਹੈ। ਬਾਕੀ ਜੇ ਕੁਝ ਹੋਰ ਨਵਾਂ ਆਊਗਾ, ਤੁਹਾਡੇ ਨਾਲ ਸਾਂਝਾ ਕੀਤਾ।
ਰਿਕਵਰੀ ਇੱਕ ਵਾਰੀ ਦੁਬਾਰਾ ਬਰੀਫ ਕਰ ਦਿਓ ਸਰ।
ਇਸ ਤੋਂ 255 ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ।
ਨਾਲ ਮੋਟਰਸਾਈਕਲ, ਸਕੂਟਰ ਕੋਈ ਸਰ?
ਨਹੀਂ ਜੀ, ਇਹ ਪੈਦਲ ਸੀ। ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਵੱਲੋਂ ਦਿੱਤੇ ਹੋਏ ਦਿਸ਼ਾ ਨਿਰਦੇਸ਼ਾਂ ਹੇਠ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ ਸੀਆਈਏ ਮੋਗਾ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਇੱਕ ਵਿਅਕਤੀ ਜਿਸ ਦਾ ਨਾਮ ਗੁਰਮੁਖ ਸਿੰਘ ਉਰਫ ਅਜੇ ਵਾਸੀ ਮੋਗਾ ਹੈ, ਉਸ ਨੂੰ ਕਾਬੂ ਕਰਕੇ 255 ਗ੍ਰਾਮ ਹੈਰੋਇਨ ਉਸ ਤੋਂ ਰਿਕਵਰ ਕੀਤੀ। ਇਹ ਵਿਅਕਤੀ ਲੰਡੇ ਕੇ ਦੁਸਾਂਝ ਰੋਡ ਮੋਗਾ ਵਿਖੇ ਪੈਦਲ ਆਪਣੇ ਗਾਹਕਾਂ ਦੀ ਉਡੀਕ ਕਰ ਰਿਹਾ ਸੀ ਜਦੋਂ ਇਸ ਨੂੰ ਕਾਬੂ ਕੀਤਾ ਗਿਆ। ਇਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਲਿਆ ਜਾ ਰਿਹਾ ਹੈ ਤਾਂ ਕਿ ਇਸ ਪਤਾ ਲੱਗ ਸਕੇ ਵੀ ਇਹ ਹੈਰੋਇਨ ਕਿੱਥੋਂ ਲੈ ਕੇ ਆਇਆ ਸੀ ਤੇ ਅੱਗੇ ਕਿਸ ਬੰਦੇ ਨੂੰ ਇਸਨੇ ਦੇਣੀ ਸੀ।
ਕਿੰਨੇ ਮੁਕੱਦਮੇ ਦਰਜ ਹੈ ਸਰ ਇੱਥੇ?
ਇਸ ਉੱਪਰ ਪਹਿਲਾਂ ਇੱਕ ਮੁਕੱਦਮਾ ਐਨਡੀਪੀਐਸ ਦਾ ਹੀ ਦਰਜ ਹੈ, ਜਿਸ ਵਿੱਚ 110 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ ਇਸ ਕੋਲ।
ਇਹ ਜ਼ਮਾਨਤ ਤੇ ਸੀਗਾ ਸਰ ਕਿ ਪੀਓਸੀ ਅਕਿਊਜ਼ ਸੀਗਾ?
ਇਹ ਇਸ ਵੇਲੇ ਜ਼ਮਾਨਤ ਤੇ ਸੀਗਾ ਜੀ।
ਕੀ ਫਰਦਰ ਹੁਣ ਸਰ ਪੁਲਿਸ ਵੱਲੋਂ ਕਿਹੜੇ ਅੰਡਰ ਸੈਕਸ਼ਨ ਪਰਚਾ ਕੀਤਾ ਜਾ ਰਿਹਾ?
ਇਹ ਮੁਕੱਦਮਾ ਜੀ 21 ਐਨਡੀਪੀਐਸ ਦਾ ਦਰਜ ਹੋਇਆ ਜੀ ਤੇ ਅੱਗੇ ਹੁਣ ਇਸ ਤੋਂ ਫਰਦਰ ਪੁੱਛਗਿੱਛ ਜਾਰੀ ਹੈ। ਬਾਕੀ ਜੇ ਕੁਝ ਹੋਰ ਨਵਾਂ ਆਊਗਾ, ਤੁਹਾਡੇ ਨਾਲ ਸਾਂਝਾ ਕੀਤਾ।
ਰਿਕਵਰੀ ਇੱਕ ਵਾਰੀ ਦੁਬਾਰਾ ਬਰੀਫ ਕਰ ਦਿਓ ਸਰ।
ਇਸ ਤੋਂ 255 ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ।
ਨਾਲ ਮੋਟਰਸਾਈਕਲ, ਸਕੂਟਰ ਕੋਈ ਸਰ?
ਨਹੀਂ ਜੀ, ਇਹ ਪੈਦਲ ਸੀ।
ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਵੱਲੋਂ ਦਿੱਤੇ ਹੋਏ ਦਿਸ਼ਾ ਨਿਰਦੇਸ਼ਾਂ ਹੇਠ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ ਸੀਆਈਏ ਮੋਗਾ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਇੱਕ ਵਿਅਕਤੀ ਜਿਸ ਦਾ ਨਾਮ ਗੁਰਮੁਖ ਸਿੰਘ ਉਰਫ ਅਜੇ ਵਾਸੀ ਮੋਗਾ ਹੈ, ਉਸ ਨੂੰ ਕਾਬੂ ਕਰਕੇ 255 ਗ੍ਰਾਮ ਹੈਰੋਇਨ ਉਸ ਤੋਂ ਰਿਕਵਰ ਕੀਤੀ। ਇਹ ਵਿਅਕਤੀ ਲੰਡੇ ਕੇ ਦੁਸਾਂਝ ਰੋਡ ਮੋਗਾ ਵਿਖੇ ਪੈਦਲ ਆਪਣੇ ਗਾਹਕਾਂ ਦੀ ਉਡੀਕ ਕਰ ਰਿਹਾ ਸੀ ਜਦੋਂ ਇਸ ਨੂੰ ਕਾਬੂ ਕੀਤਾ ਗਿਆ। ਇਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਲਿਆ ਜਾ ਰਿਹਾ ਹੈ ਤਾਂ ਕਿ ਇਸ ਪਤਾ ਲੱਗ ਸਕੇ ਵੀ ਇਹ ਹੈਰੋਇਨ ਕਿੱਥੋਂ ਲੈ ਕੇ ਆਇਆ ਸੀ ਤੇ ਅੱਗੇ ਕਿਸ ਬੰਦੇ ਨੂੰ ਇਸਨੇ ਦੇਣੀ ਸੀ।
ਕਿੰਨੇ ਮੁਕੱਦਮੇ ਦਰਜ ਹੈ ਸਰ ਇੱਥੇ?
ਇਸ ਉੱਪਰ ਪਹਿਲਾਂ ਇੱਕ ਮੁਕੱਦਮਾ ਐਨਡੀਪੀਐਸ ਦਾ ਹੀ ਦਰਜ ਹੈ, ਜਿਸ ਵਿੱਚ 110 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ ਇਸ ਕੋਲ।
ਇਹ ਜ਼ਮਾਨਤ ਤੇ ਸੀਗਾ ਸਰ ਕਿ ਪੀਓਸੀ ਕੀ ਸੀਗਾ?
ਇਹ ਇਸ ਵੇਲੇ ਜ਼ਮਾਨਤ ਤੇ ਸੀਗਾ ਜੀ।
ਕੀ ਫਰਦਰ ਹੁਣ ਸਰ ਪੁਲਿਸ ਵੱਲੋਂ ਕਿਹੜੇ ਅੰਡਰ ਸੈਕਸ਼ਨ ਪਰਚਾ ਕੀਤਾ ਜਾ ਰਿਹਾ?
ਇਹ ਮੁਕੱਦਮਾ ਜੀ 21 ਐਨਡੀਪੀਐਸ ਦਾ ਦਰਜ ਹੋਇਆ ਜੀ ਤੇ ਅੱਗੇ ਹੁਣ ਇਸ ਤੋਂ ਫਰਦਰ ਪੁੱਛਗਿੱਛ ਜਾਰੀ ਹੈ। ਬਾਕੀ ਜੇ ਕੁਝ ਹੋਰ ਨਵਾਂ ਆਊਗਾ, ਤੁਹਾਡੇ ਨਾਲ ਸਾਂਝਾ ਕੀਤਾ ਜਾਊ।
ਰਿਕਵਰੀ ਇੱਕ ਵਾਰੀ ਦੁਬਾਰਾ ਬਰੀਫ ਕਰ ਦਿਓ ਸਰ।
ਇਸ ਤੋਂ 255 ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ।
ਨਾਲ ਮੋਟਰਸਾਈਕਲ, ਸਕੂਟਰ ਕੋਈ ਸਰ?
ਨਹੀਂ ਜੀ, ਇਹ ਪੈਦਲ ਸੀ।